ਯਾਦ ਉਸਨੂੰ ਕਰੋ ਜੋ ਚੰਗਾ ਹੋਵੇ, ਪਿਆਰ ਉਸਨੂੰ ਕਰੋ ਜੋ ਸੱਚਾ ਹੋਵੇ, ਸਾਥ ਉਸਦਾ ਦਿਓ ਜੋ ਇਰਾਦੇ ਦਾ ਪੱਕਾ ਹੋਵੇ, ਦਿਲ ਉਸਨੂੰ ਦਿਓ ਜੋ ਸੂਰਤ ਦਾ ਨਹੀਂ, ਦਿਲ ਤੋਂ ਚੰਗਾ ਹੋਵੇ। ਲੋਕ ਚੰਗੀ ਭਲੀ ਅੱਗ ਲਗਾ ਕੇ ਕਹਿੰਦੇ ਹਨ, ਮੇਰਾ ਉਹ ਮਤਲਬ ਨਹੀਂ ਸੀ। ਕਾਲੇ ਨਾਗ ਤੋਂ ਵੀ ਕਿਤੇ ਜ਼ਿਆਦਾ ਖ਼ਤਰਨਾਕ ਹੁੰਦਾ ਹੈ ਕਾਲੇ ਮਨ ਵਾਲਾ ਇਨਸਾਨ। ਹੁਣ ਤਾਂ ਬੱਚੇ ਵੀ ਪੰਛੀਆਂ ਵਰਗੇ ਹੋ ਗਏ ਹਨ, ਕੋਲ ਰਹਿ ਕੇ ਵੱਡੇ ਹੁੰਦੇ ਹਨ ਤੇ ਵੱਡੇ ਹੋ ਕੇ ਉੱਡ ਜਾਂਦੇ ਹਨ। ਇੱਕ ਛੋਟੀ ਜਿਹੀ ਸਲਾਹ, ਜੋ ਚੀਜ਼ ਤੁਹਾਨੂੰ ਖੁਸ਼ੀ ਦੇਵੇ, ਉਸਨੂੰ ਦੁਨੀਆ ਕੋਲੋਂ ਲੁਕਾ ਕੇ ਰੱਖੋ। ਪੈਸਿਆਂ ਦਾ ਦੌਰ ਚੱਲ ਰਿਹਾ ਹੈ ਜਨਾਬ, ਮਨ ਦੇਖ ਕੇ ਨਹੀਂ, ਮਕਾਨ ਦੇਖ ਕੇ ਮਹਿਮਾਨ ਆਉਂਦੇ ਹਨ। ਜੋ ਇਨਸਾਨ ਦਿਲ ਤੋਂ ਗੱਲ ਨਾ ਕਰੇ, ਉਸਨੂੰ ਦਿਲ ਦੀ ਗੱਲ ਨਾ ਦੱਸੋ। ਅਗਰ ਕੋਈ ਤੁਹਾਡੇ ਲਈ ਪਾਗਲ ਹੈ ਤਾਂ ਉਸਨੂੰ ਬੇਵਕੂਫ ਨਹੀਂ ਸਮਝਣਾ, ਬਲਕਿ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਣਾ ਕਿ ਇਸ ਸਵਾਰਥੀ ਦੁਨੀਆ ਵਿੱਚ ਤੁਹਾਨੂੰ ਕੋਈ ਚਾਹੁਣ ਵਾਲਾ ਮਿਲਿਆ ਹੈ। ਦੁਸ਼ਟ ਵਿਅਕਤੀ ਦੇ ਕੋਲ ਵਿੱਦਿਆ ਹੋਵੇ ਤਾਂ ਉਹ ਵਿਵਾਦ ਕਰਦਾ ਹੈ, ਧਨ ਹੋਵੇ ਤਾਂ ਘਮੰਡ ਕਰਦਾ ਹੈ, ਸ਼ਕਤੀ ਹੋਵੇ ਤਾਂ ਦੂਸਰਿਆਂ ਨੂੰ ਪਰੇਸ਼ਾਨ ਕਰਦਾ ਹੈ। ਇਹ ਪੈਸਾ ਵੀ ਅਜੀਬ ਹੈ, ਜਿਸ ਦੇ ਕੋਲ ਨਹੀਂ ਹੈ ਉਸ ਦੀ ਕੋਈ ਇੱਜ਼ਤ ਨਹੀਂ, ਜਿਸ ਦੇ ਕੋਲ ਹੈ ਉਸਨੂੰ ਕਿਸੇ ਦੀ ਇੱਜ਼ਤ ਨਹੀਂ। ਜੀਵਨ ਵਿੱਚ ਕੁਝ ਪਾਉਣਾ ਹੈ ਤਾਂ ਝੁਕਣਾ ਸਿੱਖੋ। ਖੂਹ ਵਿੱਚ ਉਤਰਨ ਵਾਲੀ ਬਾਲਟੀ ਵੀ ਝੁਕਦੀ ਹੈ, ਫਿਰ ਹੀ ਪਾਣੀ ਲੈ ਕੇ ਆਉਂਦੀ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਜੋ ਔਰਤ ਦੂਸਰੇ ਮਰਦ ਨਾਲ ਸੰਬੰਧ ਬਣਾਉਂਦੀ ਹੈ, ਉਹ ਗੁੱਸੇ ਵਿੱਚ ਇਹ ਦੋ ਝੂਠ ਬਾਰ-ਬਾਰ ਬੋਲੇਗੀ, ਤੁਹਾਨੂੰ ਘਰ ਰਹਿਣ ਤੋਂ ਮਨ੍ਹਾ ਕਰੇਗੀ ਤੇ ਬਾਰ-ਬਾਰ ਬਾਹਰ ਭੇਜੇਗੀ ਤਾਂ ਕਿ ਉਹ ਆਪਣਾ ਕੰਮ ਕਰ ਸਕੇ। ਦੂਸਰਾ, ਤੁਹਾਡੀ ਹਰ ਗੱਲ ਉੱਪਰ ਗੁੱਸਾ ਕਰੇਗੀ ਤੇ ਤੁਹਾਡੇ ਨਾਲ ਸੰਬੰਧ ਬਣਾਉਣ ਤੋਂ ਮਨ੍ਹਾ ਕਰੇਗੀ। ਜਿਸਨੇ ਰਿਸ਼ਤਾ ਨਿਭਾਉਣਾ ਹੁੰਦਾ ਹੈ, ਉਹ ਤੁਹਾਡੀਆਂ ਹਜ਼ਾਰ ਗਲਤੀਆਂ ਨੂੰ ਵੀ ਮਾਫ਼ ਕਰ ਦਿੰਦਾ ਹੈ। ਜਿਸਨੇ ਨਹੀਂ ਨਿਭਾਉਣਾ ਹੁੰਦਾ, ਉਹ ਛੋਟੀ ਜਿਹੀ ਗਲਤੀ ਉੱਪਰ ਵੀ ਸਾਥ ਛੱਡ ਦਿੰਦਾ ਹੈ। ਇਨਸਾਨ ਚਾਹੇ ਕਿੰਨਾ ਵੀ ਖੁਸ਼ ਕਿਉਂ ਨਾ ਹੋਵੇ, ਪਰ ਉਹ ਇਕੱਲੇ ਵਿੱਚ ਉਸ ਇਨਸਾਨ ਨੂੰ ਯਾਦ ਕਰਦਾ ਹੈ ਜਿਸ ਨਾਲ ਉਹ ਦਿਲ ਤੋਂ ਪਿਆਰ ਕਰਦਾ ਹੈ। ਮਨੋਵਿਗਿਆਨ ਦੇ ਅਨੁਸਾਰ ਸੰਵੇਦਨਸ਼ੀਲ ਤੇ ਭਾਵੁਕ ਔਰਤਾਂ ਸਧਾਰਨ ਔਰਤਾਂ ਦੇ ਮੁਕਾਬਲੇ sambhog ਨੂੰ ਜ਼ਿਆਦਾ ਐਂਜੋਏ ਕਰ ਪਾਉਂਦੀ ਹੈ।
ਇਸ ਦੌਰ ਵਿੱਚ ਮੁਹੱਬਤ ਦੀ ਇੰਨੀ ਕੁ ਦਾਸਤਾਂ ਹੈ, ਫੋਨ ਉੱਪਰ ਕੋਈ, ਦਿਲ ਵਿੱਚ ਕੋਈ ਤੇ ਬਿਸਤਰ ਉੱਪਰ ਕੋਈ। ਇਹ ਗੱਲ ਸੱਚ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ, ਤੁਹਾਡਾ ਲਾਈਕ ਬਹੁਤ ਹੌਸਲਾ ਦਿੰਦਾ ਹੈ। ਅੱਜ ਦੇ ਟਾਈਮ ਵਿੱਚ ਐਸੀ ਲੜਕੀ ਨਹੀਂ ਬਚੀ ਜੋ ਇੱਕ ਲੜਕੇ ਦੀ ਹੀ ਹੋ ਸਕੇ। ਹੁਣ ਲੜਕੀਆਂ ਚੰਗੇ ਤੋਂ ਚੰਗੇ ਦੀ ਤਲਾਸ਼ ਵਿੱਚ ਹੁੰਦੀ ਹੈ। ਉਹਨਾਂ ਨੂੰ ਤੁਹਾਡੇ ਤੋਂ ਕੋਈ ਚੰਗਾ ਲੜਕਾ ਮਿਲ ਜਾਂਦਾ ਤਾਂ ਤੁਹਾਡੇ ਪਿਆਰ ਇੱਜ਼ਤ ਦੀ ਕੋਈ ਕਦਰ ਨਹੀਂ ਕਰਦੀ। ਪਹਿਲੇ ਔਰਤ ਨਸੀਬ ਲੈ ਕੇ ਆਉਂਦੀ ਸੀ, ਹੁਣ ਔਰਤ ਨਸੀਬ ਦੇਖ ਕੇ ਆਉਂਦੀ ਹੈ। ਜੋ ਮਰਦ ਝੂਠ ਬੋਲਣ ਦੀ ਕਲਾ ਵਿੱਚ ਨਿਪੁੰਨ ਹੁੰਦਾ ਹੈ, ਉਹ ਸਿਰਫ ਰੰਡੀਆਂ ਨੂੰ ਖੁਸ਼ ਕਰ ਸਕਦਾ ਹੈ, ਆਪਣੀ ਪਤਨੀ ਨੂੰ ਨਹੀਂ। ਔਰਤ ਉਹ ਨਹੀਂ ਜੋ ਹਜ਼ਾਰ ਮਰਦਾਂ ਨੂੰ ਦੀਵਾਨਾ ਕਰੇ, ਔਰਤ ਉਹ ਹੈ ਜੋ ਇੱਕ ਹੀ ਮਰਦ ਨੂੰ ਹਜ਼ਾਰ ਬਾਰ ਦੀਵਾਨਾ ਕਰੇ। ਸਾਈਕੋਲੋਜੀ ਕਹਿੰਦੀ ਹੈ, ਜਿਸ ਨਾਰੀ ਨੂੰ ਜਿਸ ਪੁਰਸ਼ ਨਾਲ sambhog ਦਾ ਬਹੁਤ ਆਨੰਦ ਮਿਲਦਾ ਹੈ, ਉਹ ਨਾਰੀ ਉਸ ਪੁਰਸ਼ ਨੂੰ ਮਿਲਣ ਦੀ ਬਾਰ-ਬਾਰ ਖੁਆਇਸ਼ ਰੱਖਦੀ ਹੈ। ਆਪਣੀ ਸ਼ਾਦੀਸ਼ੁਦਾ ਜ਼ਿੰਦਗੀ ਨੂੰ ਖੁਸ਼ਹਾਲ ਰੱਖਣ ਦੇ ਲਈ ਹਫਤੇ ਵਿੱਚ ਦੋ ਤੋਂ ਤਿੰਨ ਬਾਰ sambhog ਜ਼ਰੂਰ ਕਰੋ। ਭੁੱਖ ਤਾਂ ਜਿਸਮ ਦੀ ਮਿਟ ਹੀ ਜਾਂਦੀ ਹੈ, ਭੁੱਖੀ ਤਾਂ ਬਸ ਮੁਹੱਬਤ ਰਹਿ ਜਾਂਦੀ ਹੈ। ਦੋ ਤਰ੍ਹਾਂ ਦੀਆਂ ਔਰਤਾਂ ਦੇ ਬਾਹਰ ਅਫੇਅਰ ਹੁੰਦੇ ਹਨ। ਪਹਿਲੀ ਉਹ ਜਿਸ ਨੂੰ ਘਰ ਵਿੱਚ ਪਤੀ ਦਾ ਪਿਆਰ ਨਾ ਮਿਲੇ, ਪਤੀ ਤੋਂ ਅਸੰਤੁਸ਼ਟ ਰਹੇ। ਦੂਸਰੀ ਉਹ ਜਿਸ ਨੂੰ ਪਿਆਰ ਤੋਂ ਜ਼ਿਆਦਾ ਪੈਸਿਆਂ ਦਾ ਲਾਲਚ ਹੋਵੇ। ਕਫਨ ਵੀ ਕੀ ਚੀਜ਼ ਹੈ, ਜਿਸਨੇ ਬਣਾਇਆ ਉਸਨੇ ਵੇਚ ਦਿੱਤਾ, ਜਿਸਨੇ ਖਰੀਦਿਆ ਉਸਨੇ ਇਸਤੇਮਾਲ ਨਹੀਂ ਕੀਤਾ ਤੇ ਜਿਸਨੇ ਇਸਤੇਮਾਲ ਕੀਤਾ ਉਸਨੂੰ ਪਤਾ ਹੀ ਨਹੀਂ। ਸੋਚ ਚੰਗੀ ਹੋਣੀ ਚਾਹੀਦੀ, ਕਿਉਂਕਿ ਨਜ਼ਰ ਦਾ ਇਲਾਜ ਹੈ ਪਰ ਗਲਤ ਨਜ਼ਰੀਏ ਦਾ ਇਲਾਜ ਨਹੀਂ।